ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਨਵੀਂ ਵੀਡੀਓ ਵਿੱਚ ਜਿੱਦਾਂ ਕੈਨੇਡਾ ਦੇ ਵਿੱਚ ਬਿਲਕੁਲ ਹੀ ਵੀਜ਼ੇ ਬੰਦ ਕਰ ਦਿੱਤੇ ਸੀਗੇ, LMIA ਬੰਦ ਕਰ ਦਿੱਤੇ ਸੀਗੇ। ਜਿਹੜੇ ਵਿਦੇਸ਼ੀ ਨਾਗਰਿਕ ਆਉਣਾ ਚਾਹੁੰਦੇ ਸੀਗੇ ਇੱਥੇ ਲੇਬਰ ਕੋਟੇ ਚ ਲਾ ਲਓ, ਕੰਮ ਕਰਨ ਦੇ, ਪੈਸਾ ਕਮਾਉਣ ਦੇ ਚਾਹਵਾਨ ਸੀਗੇ, ਉਹਨਾਂ ਲਈ ਰਾਹ ਬੰਦ ਕਰ ਦਿੱਤੇ ਸੀ। ਪਰ ਇੱਕ ਨਵੀਂ ਖਬਰ ਆ ਤੁਹਾਡੇ ਲਈ, ਖੁਸ਼ਖਬਰੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਾਹ ਖੁੱਲ੍ਹ ਸਕਦੇ ਨੇ। ਫਿਰ ਜਿਹੜੇ ਉਰੇ ਰਹਿਣ ਵਾਲੇ ਨੇ, ਉਹਨਾਂ ਦੇ ਵੀ work permit upgrade ਹੋ ਸਕਦੇ ਨੇ, ਜਿੱਦਾਂ ਕਹਿ ਲਓ ਵੀਜ਼ਾ ਵੱਧ ਸਕਦਾ ਤੇ ਨਵੇਂ ਜਿਹੜੇ ਆਉਣ ਦੇ ਚਾਹਵਾਨ ਨੇ, ਉਹਨਾਂ ਲਈ ਵੀ ਰਸਤੇ ਖੁੱਲ੍ਹ ਸਕਦੇ ਨੇ। ਤੇ ਜਿੱਦਾਂ ਕਹਿ ਲਓ ਗੌਰਮੈਂਟ ਨੇ ਇਹ LMIA ਬੰਦ ਕਰਤੀਆਂ ਸੀ, ਨਵੀਆਂ ਨਿਕਲਣੀਆਂ ਸਟੇਟਸ, ਤੇ ਹੁਣ ਕੀ ਕੀਤਾ, ਇੱਕ ਸਟੇਟ ਦੇ ਵਿੱਚ ਜਿਹੜੇ ਬਿਜ਼ਨਸਮੈਨ ਸੀਗੇ, ਉਹਨਾਂ ਨੇ ਗੌਰਮੈਂਟ, ਫੈਡਰਲ ਗੌਰਮੈਂਟ ਕਹਿ ਲਓ, 300 ਕਰੋੜ ਦਾ, ਸੌਰੀ, 300 ਮਿਲੀਅਨ ਦਾ, ਜਿਹੜੇ ਕਰੋੜਾਂ ਚ ਬਣਦੇ ਨੇ ਹੈਗੇ, 300 ਮਿਲੀਅਨ ਡਾਲਰ ਦਾ ਕੇਸ ਕਰ ਦਿੱਤਾ ਕੋਰਟ ਦੇ ਵਿੱਚ। ਤਾਂ ਉਹ ਕਹਿੰਦੇ ਸਾਡੀਆਂ ਕੰਪਨੀਆਂ ਬੰਦ ਹੋਣ ਦੀ ਕਗਾਰ ਤੇ ਨੇ ਤੇ ਸਾਨੂੰ ਬਹੁਤ ਘਾਟਾ ਪੈ ਰਿਹਾ। ਇਹ ਘਾਟੇ ਦੀ ਭਰਪਾਈ ਕੌਣ ਕਰੂਗਾ? ਸਾਨੂੰ ਲੇਬਰ ਨਹੀਂ ਮਿਲ ਰਹੀ ਤੇ ਅਸੀਂ ਲੇਬਰ ਕਿੱਥੋਂ ਲੈ ਕੇ ਆਈਏ? ਕਿਉਂਕਿ ਜਿਹੜੇ ਬਾਹਰੋਂ ਆਉਂਦੇ ਸੀ ਕੰਮ ਕਰਨ ਲਈ ਲੇਬਰ, ਤੇ ਉਹ ਕੰਮ ਸਾਡੀਆਂ ਕੰਪਨੀਆਂ ਚੱਲ ਰਹੀਆਂ ਸੀਗੀਆਂ, ਕਿਉਂ ਉਹਨਾਂ ਨੂੰ ਜ਼ਰੂਰਤ ਸੀਗੀਆਂ, ਕੰਪਨੀਆਂ ਦਾ ਕੰਮ ਵੱਡਾ ਸੀਗਾ। ਤੇ ਹੁਣ ਉਹ ਕਹਿੰਦੇ ਸਾਡੀਆਂ ਕੰਪਨੀਆਂ ਬਿਲਕੁਲ ਠੱਪ ਪਈਆਂ ਨੇ, ਸਾਡੇ ਕੰਮ ਰੁਕ ਗਏ। ਜੇ ਕਿਤੇ ਗੌਰਮੈਂਟ ਉਹ ਬਾਹਰਲੀ ਲੇਬਰ ਨੂੰ ਨਹੀਂ ਵੀਜ਼ਾ ਦਿੰਦੀ, LMIA ਕਹਿ ਲਓ ਨਹੀਂ ਕੱਢਦੀ ਸਾਡੀਆਂ ਕੰਪਨੀ ਦੀਆਂ, ਤਾਂ ਸਾਡੀਆਂ ਕੰਪਨੀਆਂ ਬੰਦ ਹੋਣ ਦੀ ਕਗਾਰ ਤੇ ਆ ਜਾਣਗੀਆਂ ਕੁਝ ਟਾਈਮ ਦੇ ਵਿੱਚ। ਤਾਂ ਹੁਣ ਦੇਖੋ, ਇਹ ਇੱਕ ਵੱਡੀ ਖੁਸ਼ਖਬਰੀ ਆ, ਜੇ ਗੌਰਮੈਂਟ ਦੁਬਾਰੇ ਲੇਬਰ ਕੋਟਾ ਖੋਲ੍ਹ ਦਿੰਦੀ ਆ ਟੈਂਪਰੇਰੀ ਵਰਕਰਾਂ ਲਈ, ਤਾਂ ਸਮਝੋ ਵੀ ਤੁਸੀਂ ਜਿਹੜੇ ਆਉਣਾ ਚਾਹੁੰਦੇ ਹੋ, ਉਹਨਾਂ ਲਈ ਵੀ ਰਸਤੇ ਖੁੱਲ੍ਹੇ ਨੇ। ਜਿਹੜੇ ਇੱਥੇ ਆਊਟ ਆਫ ਸਟੇਟਸ ਹੋਣਗੇ, ਉਹਨਾਂ ਲਈ ਵੀ ਇੱਕ ਅਪਡੇਟ ਆ ਕਿ ਉਹਨਾਂ ਦੇ ਵੀਜ਼ੇ ਵਧ ਜਾਣਗੇ। ਤੇ ਹੁਣ ਇਹਦਾ ਜਲਦੀ ਫੈਸਲਾ ਨਿਕਲ ਕੇ ਕਦੋਂ ਆਉਂਦਾ ਤੇ ਅਗਲਾ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗੇ। ਵੀਡੀਓ ਦੇਖਦੇ ਰਿਹਾ ਕਰੋ। ਧੰਨਵਾਦ ਜੀ।